ਇਮਰਾਨ ਜੀ ਨੂੰ ਤੇ ਉਹਨਾਂ ਦੇ ਸਟਾਫ ਨੂੰ ਦਿਲੋਂ ਲੱਖ ਲੱਖ ਵਧਾਈ ਦਿੰਦਾ।
ਪਹਿਲਾਂ ਚੈਨਲ ਦੇ ਵਿੱਚ ਕੰਮ ਕਰਦੇ ਹਾਂ, ਫਿਰ ਆਪਣੇ ਸੰਘਰਸ਼ ਦੇ ਨਾਲ ਇਸ PunjabiBulletin ਦੇ ਬੂਟੇ ਨੂੰ ਲਾਉਣਾ, ਉਸ ਬੂਟੇ ਨੂੰ ਅੱਜ ਇੰਨਾ ਵੱਡਾ ਇੱਕ ਰੁੱਖ ਦੇ ਸ਼ੇਪ ਦੇਣਾ, ਇਹ ਇਮਰਾਨ ਜੀ ਦੀ ਵਾਕਈ ਕਾਬਲੇ ਤਾਰੀਫ ਕੰਮ ਆ।
ਬੁਲੇਟਿਨ ਵੈਬਸਾਈਟ ਦੇ ਵਿਸਥਾਰ ਲਈ ਮੈਂ ਇਸ ਵੈਬਸਾਈਟ ਦੇ ਐਡੀਟਰ ਸਾਹਿਬਾਨ, ਓਨਰ ਸ਼੍ਰੀ ਇਮਰਾਨ ਖਾਨ ਜੀ ਅਤੇ ਉਹਨਾਂ ਦੇ ਸਮੂਹ ਸਟਾਫ ਨੂੰ ਵਧਾਈ ਦਿੰਦਾ।
ਅਸੀਂ ਦਫ਼ਤਰ ਦੀਆਂ ਵਧਾਈਆਂ ਦਿੱਤੀਆਂ ਆ, ਉੱਥੇ ਹੀ ਅਸੀਂ PunjabiBulletin ਦੇਖਦੇ ਸਰੋਤੇ ਔਰ PunjabiBulletin ਦੇ ਮਾਲਕਾਂ ਨੂੰ, ਇਹਨਾਂ ਦੀ ਫੈਮਿਲੀ ਨੂੰ, ਇਹਨਾਂ ਦੇ ਸਟਾਫ ਨੂੰ ਜਿੱਥੇ ਅਸੀਂ ਇਹਨਾਂ ਨੂੰ ਵਧਾਈਆਂ ਦਿੰਦੇ ਹਾਂ, ਉੱਥੇ ਹੀ ਅਸੀਂ ਅੱਜ ਪ੍ਰਮਾਤਮਾ ਦੇ ਕੋਲ ਇਹੀ ਕਾਮਨਾ ਕਰਦੇ ਹਾਂ ਕਿ ਹੇ ਪਰਮਪਿਤਾ ਪਰਮੇਸ਼ਵਰ ਵਾਹਿਗੁਰੂ ਜੀ, ਇਹਨਾਂ ਨੂੰ ਲੰਬੀ ਉਮਰ ਦਿਓ।
ਅੱਜ PunjabiBulletin ਦਾ ਜਿਹੜਾ ਦਫ਼ਤਰ ਦਾ ਐਕਸਟੈਂਡ ਇਹਨਾਂ ਨੇ ਵਾਧਾ ਕੀਤਾ ਆ, ਮੈਂ ਇਹਨਾਂ ਦੇ ਲਈ ਇਮਰਾਨ ਜੀ ਨੂੰ ਅਤੇ ਉਹਨਾਂ ਦੇ ਸਟਾਫ ਨੂੰ ਦਿਲੋਂ ਲੱਖ ਲੱਖ ਵਧਾਈ ਦਿੰਦਾ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਇਹ ਇੱਦਾਂ ਹੀ ਅੱਗੇ ਵੀ ਤਰੱਕੀਆਂ ਕਰੀ ਜਾਣ। ਵਾਹਿਗੁਰੂ ਜੀ ਕਾ ਵਾਹਿਗੁਰੂ।
ਬੜਾ ਅੱਜ ਦਾ ਮੁਕੱਦਸ ਦਿਹਾੜਾ ਹੈ ਕਿ ਸਾਡੇ ਛੋਟਾ ਵੀਰ ਹੀ ਹੈ ਮੇਰਾ, ਪਰ ਹਾਲਾਂਕਿ ਤਜਰਬੇ 'ਚ ਬਹੁਤ ਜ਼ਿਆਦਾ ਕਾਬਲ ਬੰਦਾ ਅਤੇ ਜਿਹਨੇ ਇਹ ਗੱਲ ਵਾਕਿਆ ਸੱਚ ਕਹਿ ਕੇ ਦਿਖਾਈ ਹੈ। ਉਹ ਕਹਿੰਦੇ ਕਿ ਖੁਦੀ ਕੋ ਬੁਲੰਦ ਖੁਦੀ ਕੋ ਕਰ ਬੁਲੰਦ ਇਤਨਾ ਕਿ ਹਰ ਤਦਬੀਰ ਸੇ ਪਹਿਲੇ ਖੁਦ ਖੁਦਾ ਬੰਦੇ ਸੇ ਪੂਛੇ, ਬਤਾ ਤੇਰੀ ਰਜ਼ਾ ਕਿਆ ਹੈ। ਅਤੇ ਉਹ ਇੰਨੀ ਮਿਹਨਤ ਦੇ ਨਾਲ ਆਪਣਾ ਸਾਰਾ ਵਕਾਰ ਸੈੱਟ ਕੀਤਾ। ਮੈਂ ਇਮਰਾਨ ਜੀ ਨੂੰ, ਮੇਰੀ ਐਸੋਸੀਏਸ਼ਨ ਕੋਈ ਅਰਾਊਂਡ ਸੱਤ ਅੱਠ ਸਾਲ ਦੀ ਆ, ਮੈਂ ਇਹਨਾਂ ਨੂੰ ਦੇਖਿਆ ਆ, ਪਹਿਲਾਂ ਚੈਨਲ ਦੇ ਵਿੱਚ ਕੰਮ ਕਰਦੇ ਹਾਂ, ਫਿਰ ਆਪਣੇ ਸੰਘਰਸ਼ ਦੇ ਨਾਲ ਇਸ PunjabiBulletin ਦੇ ਬੂਟੇ ਨੂੰ ਲਾਉਣਾ, ਉਸ ਬੂਟੇ ਨੂੰ ਅੱਜ ਇੰਨਾ ਵੱਡਾ ਇੱਕ ਰੁੱਖ ਦੇ ਸ਼ੇਪ ਦੇਣਾ, ਇਹ ਇਮਰਾਨ ਜੀ ਦੀ ਵਾਕਈ ਕਾਬਲੇ ਤਾਰੀਫ ਕੰਮ ਆ। ਮੈਂ ਬਹੁਤ ਖੁਸ਼ ਹਾਂ, ਦਿਲੀ ਤੌਰ 'ਤੇ ਮੈਨੂੰ ਬੜੀ ਖੁਸ਼ੀ ਆ ਕਿ ਅੱਜ ਦੇ ਦਫ਼ਤਰ ਦਾ ਉਦਘਾਟਨ ਜਿਹੜਾ ਇਹਨਾਂ ਨੇ ਹੋਇਆ, ਸਾਡੇ ਸਾਰੇ ਸਾਥੀ ਆਏ ਆ, ਮੈਨੂੰ ਬਹੁਤ ਖੁਸ਼ੀ ਆ। ਮੈਂ ਇਹ ਆਸ ਕਰਦਾ ਕਿ ਇਹ ਭਰਾ ਐਂ ਹੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ। ਅਤੇ ਮੈਂ ਇਹ ਸਮਝਦਾ ਕਿ ਇਹ ਉਹ ਜਿਹੜੀ ਗੱਲ ਕਿਸੇ ਨੇ ਕਹੀ ਹੈ ਕਿ ਜਿਸ ਦਿਨ ਸੇ ਚਲਾ ਹੂੰ ਮੇਰੀ ਮੰਜ਼ਿਲ ਪੇ ਨਜ਼ਰ ਹੈ, ਜਿਸ ਦਿਨ ਸੇ ਚਲਾ ਹੂੰ ਮੇਰੀ ਮੰਜ਼ਿਲ ਪੇ ਨਜ਼ਰ ਹੈ, ਮੇਰੀ ਆਂਖੋਂ ਨੇ ਕਭੀ ਮੀਲ ਕਾ ਪੱਥਰ ਨਹੀਂ ਦੇਖਾ। ਤੋ ਇਮਰਾਨ ਜੀ, you deserve the best and I hope ਕਿ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਇੱਦਾਂ ਹੀ ਵੱਧਦੇ ਰਹੋ, ਆਬਾਦ ਰਹੋ। Thank you.
Bulletin website ਦੇ ਵਿਸਥਾਰ ਲਈ ਮੈਂ ਇਸ ਵੈਬਸਾਈਟ ਦੇ ਐਡੀਟਰ ਸਾਹਿਬਾਨ, ਓਨਰ ਸ਼੍ਰੀ ਇਮਰਾਨ ਖਾਨ ਜੀ ਅਤੇ ਉਹਨਾਂ ਦੇ ਸਮੂਹ ਸਟਾਫ ਨੂੰ ਵਧਾਈ ਦਿੰਦਾ ਅਤੇ ਨਾਲ ਹੀ ਮੈਂ ਪਰਮਾਤਮਾ ਅੱਗੇ ਪ੍ਰੇ ਕਰਦਾ ਕਿ PunjabiBulletin ਦਿਨ ਦੁੱਗਣੀ ਅਤੇ ਰਾਤ ਚੌਗੁਣੀ ਤਰੱਕੀ ਕਰੇ। ਇਸ ਦੇ ਨਾਲ ਹੀ PunjabiBulletin ਦੇ ਸਾਰੇ ਦਰਸ਼ਕਾਂ ਨੂੰ ਮੈਂ ਨਵੇਂ ਸਾਲ ਦੀ ਵਧਾਈ ਵੀ ਦਿੰਦਾ ਹਾਂ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਜਿੱਦਾਂ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੀਰ PunjabiBulletin ਵਾਲੇ ਇਮਰਾਨ ਜੀ, ਇਮਰਾਨ ਜੀ ਦਾ ਪਹਿਲਾਂ ਪੋਰਟਲ ਸੀਗਾ, ਛੋਟਾ ਆਫਿਸ ਸੀਗਾ। ਅੱਜ ਇਹਨਾਂ ਨੇ ਐਸ ਸੀ ਓ ਮਾਰਕੀਟ ਲਾਗੇ ਦੈਨਿਕ ਭਾਸਕਰ ਆਫਿਸ, ਉੱਥੇ ਜੋ ਆਪਣਾ ਇੱਕ ਵੱਡਾ ਦਫ਼ਤਰ ਜੋ ਸ਼ੁਰੂ ਕੀਤਾ ਆ। ਔਰ ਜੋ ਸ਼ੁਰੂ ਕੀਤਾ ਦਫ਼ਤਰ, ਔਰ ਦਫ਼ਤਰ ਦੇ ਨਾਲ ਜਿੱਦਾਂ ਕਿ ਇਹਨਾਂ ਦਾ PunjabiBulletin 'ਤੇ ਚੱਲਦਾ ਹੀ ਸੀਗਾ, ਬਹੁਤ ਸਰੋਤੇ ਉਹਨੂੰ ਦੇਖਦੇ ਸੀਗੇ। ਅੱਜ ਜੋ ਭਾਜੀ ਨੇ ਦੱਸਿਆ ਕਿ ਜਦੋਂ ਦਫ਼ਤਰ ਵੱਡਾ ਕੀਤਾ ਹੈ ਤਾਂ ਫਿਰ ਉਹਦੇ ਨਾਲ ਕੁਛ ਚੀਜ਼ ਵੀ ਨਾਲ ਵਧਾਉਣੀ ਚਾਹੀਦੀ ਆ, ਅਤੇ ਇਹਨਾਂ ਨੇ ਜੋ ਇੰਗਲਿਸ਼ ਦਾ ਜੋ ਵੈਬਸਾਈਟ ਹੈ ਉਹ ਵੀ ਨਾਲ ਇਹਦੇ ਐਕਸਪੈਂਡ ਕੀਤੀ ਹੈਗੀ ਆ। ਅਤੇ ਤੀਜੀ ਚੀਜ਼ ਜੋ ਅੱਜ ਦਾ ਸ਼ੁਭ ਦਿਹਾੜਾ ਆ ਵੀਹ ਸੌ ਪੱਚੀ ਦਾ, ਅਤੇ ਅੱਜ ਜੋ ਇਹਨਾਂ ਨੇ ਉਹਦਾ ਉਦਘਾਟਨ ਸਾਡੇ ਸਤਿਕਾਰਯੋਗ ਪਿਤਾ ਸ਼੍ਰੀ ਦੇ ਕੋਲੋਂ ਇਹਨਾਂ ਨੇ ਕਰਾਇਆ ਆ। ਅਤੇ ਇੱਥੇ ਜੋ ਕਿ ਅੱਜ ਇਹਨਾਂ ਦੇ ਅਸੀਂ ਦਫ਼ਤਰ ਦੀਆਂ ਵਧਾਈਆਂ ਦਿੱਤੀਆਂ ਆ, ਉੱਥੇ ਹੀ ਅਸੀਂ PunjabiBulletin ਦੇਖਦੇ ਸਰੋਤੇ ਔਰ PunjabiBulletin ਦੇ ਮਾਲਕਾਂ ਨੂੰ, ਇਹਨਾਂ ਦੀ ਫੈਮਿਲੀ ਨੂੰ, ਇਹਨਾਂ ਦੇ ਸਟਾਫ ਨੂੰ ਜਿੱਥੇ ਅਸੀਂ ਇਹਨਾਂ ਨੂੰ ਵਧਾਈਆਂ ਦਿੰਦੇ ਹਾਂ, ਉੱਥੇ ਹੀ ਅਸੀਂ ਅੱਜ ਪਰਮਾਤਮਾ ਦੇ ਕੋਲ ਇਹੀ ਕਾਮਨਾ ਕਰਦੇ ਹਾਂ ਕਿ ਹੇ ਪਰਮਪਿਤਾ ਪਰਮੇਸ਼ਵਰ ਵਾਹਿਗੁਰੂ ਜੀ, ਇਹਨਾਂ ਨੂੰ ਲੰਬੀ ਉਮਰ ਦਿਓ, ਇਹਨਾਂ ਦੀ ਸਿਹਤਯਾਬੀ ਦੀ ਕਾਮਨਾ ਕਰਦੇ ਹਾਂ। ਜਿੱਦਾਂ ਭਾਜੀ ਨੇ ਦੱਸਿਆ ਕਿ ਅਸੀਂ ਦਫ਼ਤਰ ਵੱਡਾ ਕੀਤਾ, ਦਫ਼ਤਰ ਵੱਡਣ ਦੇ ਵੱਡਾ ਕਰਨ ਦੇ ਨਾਲ ਅਸੀਂ ਜੋ ਕਿ ਆਪਣੀ ਵੈਬਸਾਈਟ ਜੋ ਹੈ ਇੰਗਲਿਸ਼ ਵਾਲੀ ਵੀ ਚਲਾਈ ਹੈ, ਅਤੇ ਪਰਮਾਤਮਾ ਇਹਨਾਂ ਨੂੰ ਇੱਦਾਂ ਹੀ ਉੱਦਮ ਦਿੰਦਾ ਰਹੇ ਅਤੇ ਇੱਦਾਂ ਹੀ ਇੱਦਾਂ ਵਧੀ ਜਾਵੇ, ਅਤੇ ਜੋ ਇਹ ਫੁਲਵਾਰੀ ਆ ਹੋਰ ਵੱਡੀ ਹੋਣੀ ਚਾਹੀਦੀ ਆ। ਜੋ ਉਚੇਚੇ ਤੌਰ 'ਤੇ ਸਾਡੇ ਇੱਥੇ ਉਦਘਾਟਨ ਦੇ ਮੌਕੇ 'ਤੇ ਡਿਪਟੀ ਡਾਇਰੈਕਟਰ ਪੰਜਾਬ ਸਰਕਾਰ ਸਰਦਾਰ ਮਨਵਿੰਦਰ ਸਿੰਘ ਜੀ ਜੋ ਕਿ ਇੱਥੇ ਉਚੇਚੇ ਤੌਰ 'ਤੇ ਪਹੁੰਚੇ ਨੇ, ਸਾਡੇ ਰਾਜਾ ਭਾਜੀ ਪਹੁੰਚੇ ਹੈਗੇ ਨੇ, ਸਾਡੇ ਡੀ ਪੀ ਆਰ ਓ ਸਾਹਿਬ ਹਾਕਮ ਥਾਪਰ ਜੀ ਆਏ ਹੋਏ ਨੇ, ਜੋ ਘਨਸ਼ਾਮ ਸਵੀਟ ਸ਼ਾਪ ਤੋਂ ਅਮਿਤ ਬਾਂਸਲ ਜੀ ਆਏ ਨੇ, ਰਾਹੁਲ ਜੀ ਆਏ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਬਹੁਤ ਪੁਰਾਣੇ ਮਿੱਤਰ, ਨਿੱਘੇ ਮਿੱਤਰ ਮਠਾਰੂ ਸਾਹਿਬ ਆਏ ਨੇ, ਕੁਲਵੰਤ ਸਿੰਘ ਮਠਾਰੂ ਜੀ ਆਏ ਹੋਏ ਨੇ, ਪਾਸ਼ੀ ਸਾਹਿਬ ਆਏ ਹੋਏ ਨੇ, ਔਰ ਸਾਡੇ ਅਮੈਰੀਕਾ ਤੋਂ ਜੋ ਕਿ ਭਾਜੀ ਇਹਨਾਂ ਦੇ ਬਾਈ ਦੇ ਬਹੁਤ ਕੀ ਪ੍ਰਿਯ ਮਿੱਤਰ, ਜੋ ਕਿ ਕਹਿੰਦੇ ਕਿ ਪਹਿਲੀ ਕਲਾਸ ਤੋਂ ਲੈ ਕੇ ਅਤੇ ਐਮ ਏ ਤੱਕ ਇਕੱਠੇ ਪੜ੍ਹੇ ਆ, ਉਹ ਵੀ ਆਏ ਆ। ਅਤੇ ਬੜੀ ਖੁਸ਼ੀ ਹੋਈ ਹੈ ਕਿ ਜੋ ਇਹਨਾਂ ਦੀ ਖੁਸ਼ੀ ਦੇ ਵਿੱਚ ਸ਼ਾਮਿਲ ਹੋ ਕੇ ਇਹਨਾਂ ਨੂੰ ਦੁਆਵਾਂ ਦਿੱਤੀਆਂ ਹੈਗੀਆਂ ਨੇ, ਅਤੇ ਪਰਮਾਤਮਾ ਇਹਨਾਂ ਦੀਆਂ ਜੋ ਸਾਰਿਆਂ ਦੀਆਂ ਦੁਆਵਾਂ ਆ ਉਹਨਾਂ ਨੂੰ ਸਵੀਕਾਰ ਕਰਨ ਅਤੇ ਇਹਨਾਂ ਨੂੰ ਬਲ ਦੇਣ ਕਿ ਇਹ ਇਮਰਾਨ ਜੀ ਆਪਣੀ ਟੀਮ ਦੇ ਨਾਲ ਹੋਰ ਅੱਗੇ ਵਧਣ। ਅਸੀਂ ਇਹੀ ਕਾਮਨਾ ਕਰਦੇ ਹਾਂ। ਅਤੇ ਜਿੱਥੇ ਸਾਡੇ ਭਰਾ ਨੂੰ ਸਾਡੀ ਜ਼ਰੂਰਤ ਪਵੇ, ਅਸੀਂ ਇਹਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਇਸ ਗੱਲ ਦੀ ਮਤਲਬ ਕਹਿੰਦਾ ਸਾਰੇ ਹੀ ਕਹਿੰਦੇ ਨੇ, ਕਿਉਂਕਿ ਇਹਨਾਂ ਦਾ ਬਹੁਤ ਪਿਆਰ ਆ ਜੋ ਸਾਡੇ ਡਿਪਟੀ ਡਾਇਰੈਕਟਰ ਸਾਹਿਬ ਸਰਦਾਰ ਮਨਵਿੰਦਰ ਸਿੰਘ ਜੀ, ਹਾਕਮ ਥਾਪਰ ਜੀ ਹੈ, ਨਾਲ ਪਾਸੀ ਸਾਹਿਬ ਨੇ, ਇਹ ਸਾਰੇ ਇਹਨਾਂ ਦੀਆਂ ਬਾਹਾਂ ਨੇ ਅਤੇ ਇਹ ਬਹੁਤ ਤਰੱਕੀ ਕੀਤੀ ਹੈ। ਮੈਂ ਭਾਈ ਸਾਹਿਬ ਦੱਸਦੇ ਸੀ ਡਿਪਟੀ ਡਾਇਰੈਕਟਰ ਸਾਹਿਬ ਕਿ ਇਹਨਾਂ ਨੇ ਬਹੁਤ ਸਟਰਗਲ ਕੀਤਾ ਹੈ ਆਪਣੀ ਲਾਈਫ 'ਚ, ਅਤੇ ਸਕਸੈਸਫੁਲ ਉਹੀ ਹੁੰਦਾ ਆ ਜਿਹੜਾ ਸਟਰਗਲ ਕਰਦਾ ਆ। ਜਿਹਨੂੰ ਜਾਗ ਲੱਗਿਆ ਮਿਲ ਜਾਂਦਾ ਨਾ, ਉਹਨੂੰ ਸਟਰਗਲ ਕਰਨ ਦਾ ਪਤਾ ਨਹੀਂ ਹੁੰਦਾ ਅਤੇ ਉਹਨੂੰ ਦੁਨੀਆਂਦਾਰੀ ਦਾ ਵੀ ਨਹੀਂ ਪਤਾ ਹੁੰਦਾ। ਜੇ ਸਾਡਾ ਵੀਰ ਇਮਰਾਨ ਜੀ ਅੱਜ ਇੱਥੋਂ ਤੱਕ ਪਹੁੰਚੇ ਨੇ ਅਤੇ ਇਹਨਾਂ ਨੇ ਵਾਕਈ ਸਟਰਗਲ ਕੀਤਾ ਹੈ ਅਤੇ ਇੱਥੋਂ ਤੱਕ ਪਹੁੰਚੇ ਨੇ, ਮਿੱਟੀ ਨਾਲ ਜੁੜੇ ਨੇ, ਅਤੇ ਮੈਂ ਇਹੀ ਵਾਹਿ ਵਾਹਿਗੁਰੂ ਜੀ ਦੇ ਅੱਗੇ ਇਹੀ ਪ੍ਰਾਰਥਨਾ ਕਰਦਾ ਹਾਂ ਕਿ ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਇਹਨਾਂ 'ਤੇ, ਇਹਨਾਂ ਦੇ ਪਰਿਵਾਰ 'ਤੇ, ਇਹਨਾਂ ਦੇ ਸਟਾਫ 'ਤੇ, ਸਾਰਿਆਂ 'ਤੇ ਆਪਣਾ ਮਿਹਰ ਭਰਿਆ ਹੱਥ ਰੱਖਿਓ ਜੀ। ਧੰਨਵਾਦ ਜੀ।
PunjabiBulletin ਦੇ ਸਭ ਦਰਸ਼ਕਾਂ ਅਤੇ ਸਮੂਹ ਸਮੂਹ ਸਟਾਫ ਨੂੰ ਅੱਜ ਇਸ ਦੇ ਇੰਗਲਿਸ਼ ਵਿੱਚ ਵਿਸਤਾਰ ਕਰਨ 'ਤੇ ਬਹੁਤ ਬਹੁਤ ਮੁਬਾਰਕਾਂ ਅਤੇ ਨਵੇਂ ਸਾਲ ਦੀਆਂ ਵੀ ਸਾਰੇ ਵਸਦੇ ਪੰਜਾਬੀਆਂ ਨੂੰ ਸਾਰੇ ਬਹੁਤ ਬਹੁਤ ਮੁਬਾਰਕਾਂ।